ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਵੀਰ ਸਿੰਘ ਠੱਠਾ। ਅੱਜ ਮੋਗਾ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਗੁਰਦੁਆਰਾ ਸਾਹਿਬ ਵਿਖੇ ਸੰਗਤਸਰ, ਜਿਹਦੇ ਵਿੱਚ ਬਹੁਤ ਹੀ ਅਹਿਮ ਮਸਲੇ ਵਿਚਾਰੇ ਗਏ ਔਰ ਮਤੇ ਪਾਸ ਕੀਤੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ 3 ਅਕਤੂਬਰ ਨੂੰ ਦੋਵਾਂ ਫੋਰਮਾਂ ਵੱਲੋਂ ਰੇਲ ਰੋਕੋ ਪ੍ਰੋਗਰਾਮ ਜਿਹੜਾ ਦਿੱਤਾ ਗਿਆ, ਉਹਦੇ ਵਿੱਚ ਮੋਗਾ ਬਹੁਤ ਵੱਡੀ ਗਿਣਤੀ ਦੇ ਵਿੱਚ ਰੇਲ ਰੋਕੇਗਾ। ਇਸ ਤੋਂ ਇਲਾਵਾ 30 ਅਕਤੂਬਰ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਬੀਬੀਆਂ ਦਾ ਜਥਾ ਸ਼ੰਭੂ ਬਾਰਡਰ ਤੇ ਆਪਦੀ ਵਾਰੀ ਅਨੁਸਾਰ ਜਾਵੇਗਾ ਔਰ ਨਾਲ ਉਦੋਂ ਤੱਕ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚ ਵਾਧਾ ਕਰਨਾ ਤੇ ਨਾਲ ਕਿਸਾਨਾਂ ਦੇ ਜਿੱਥੇ ਕਮੇਟੀਆਂ ਹੈਗੀਆਂ, ਉਸ ਦੇ ਨਾਲ ਹੀ ਮਜ਼ਦੂਰਾਂ ਦੀਆਂ ਕਮੇਟੀਆਂ, ਨਾਲ ਹੀ ਬੀਬੀਆਂ ਦੀਆਂ ਕਮੇਟੀਆਂ ਔਰ ਨੌਜਵਾਨਾਂ ਦੀਆਂ ਕਮੇਟੀਆਂ ਗਠਨ ਕਰਨ ਦਾ ਜਿਹੜਾ ਟੀਚਾ ਮਿੱਥਿਆ ਗਿਆ ਇਸ ਮੀਟਿੰਗ ਦੇ ਵਿੱਚ। ਮੀਟਿੰਗ ਦੇ ਵਿੱਚ ਸ਼ਾਮਲ ਵੀ ਹੋਏ ਆਪਣੇ ਸੂਬਾ ਆਗੂ ਸਤਨਾਮ ਸਿੰਘ ਜੀ ਪੰਨੂ, ਉਹਨਾਂ ਵੱਲੋਂ ਵੀ ਆਪਣੀ ਜਿਹੜੀ ਇੱਥੇ ਗੱਲ ਰੱਖੀ ਗਈ ਆ। ਇਸ ਤੋਂ ਇਲਾਵਾ ਜਿਸ ਤਰ੍ਹਾਂ ਚਿੱਪ ਵਾਲੇ ਮੀਟਰ ਆ, ਉਹਨਾਂ ਤੇ ਪੂਰਨ ਤੌਰ ਤੇ ਵੀ ਕਿਸੇ ਵੀ ਹਾਲਤ ਦੇ ਵਿੱਚ, ਕਿਸੇ ਵੀ ਸੂਰਤ ਦੇ ਵਿੱਚ ਪਿੰਡਾਂ ਦੇ ਵਿੱਚ ਜਾਂ ਜਿੱਥੇ ਵੀ ਧੱਕੇਸ਼ਾਹੀ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਪੰਜਾਬ ਪਾਵਰਕਾਮ ਦੇ ਚਿੱਪ ਵਾਲੇ ਮੀਟਰ ਲਾਉਣ ਆਉਂਦਾ, ਤਾਂ ਕਿਸੇ ਵੀ ਸੂਰਤ ਦੇ ਵਿੱਚ ਅਸੀਂ ਮੀਟਰ ਨਹੀਂ ਲੱਗਣ ਦੇਵਾਂਗੇ। ਔਰ ਜਿਹੜਾ ਵੱਡੀ ਗੱਲ ਆ, ਸਭ ਤੋਂ ਸਾਡੇ ਪੰਜਾਬ ਦੇ ਵਿੱਚ ਕਰਪਸ਼ਨ ਦਾ ਮੁੱਦਾ, ਭ੍ਰਿਸ਼ਟਾਚਾਰ ਦਾ, ਜਿਹਦੇ ਨਾਲ ਲੋਕ ਬਹੁਤ ਵੱਡੀ ਗਿਣਤੀ ਵਿੱਚ ਪੀੜਤ ਆ। ਔਰ ਇੱਥੇ ਅੱਜ ਇਹ ਵੀ ਮਤਾ ਪਾਸ ਕੀਤਾ ਗਿਆ ਵੀ ਕਿਸੇ ਵੀ ਕੀਮਤ ਤੇ ਕਿਸੇ ਵੀ ਅਧਿਕਾਰੀ ਨੂੰ, ਚਾਹੇ ਉਹ ਤਹਿਸੀਲਦਾਰ ਆ, ਚਾਹੇ ASI ਆ, ਚਾਹੇ ਥਾਣੇ ਦਾ ਜਾਂ ਮਾਲ ਵਿਭਾਗ ਦਾ ਕੋਈ ਵੀ ਅਧਿਕਾਰੀ ਆ, ਕਿਸੇ ਨੂੰ ਵੀ ਕੋਈ ਵੀ 1 ਰੁਪਈਆ ਰਿਸ਼ਵਤ ਨਹੀਂ ਦੇਊਗਾ ਔਰ ਜਥੇਬੰਦੀ ਦਾ ਨਾਂ ਦੱਸ ਕੇ ਜਿਹੜਾ ਆਪਣੇ ਕੰਮਕਾਜ ਜੈਨੂਅਨ ਆ ਉਹ ਕਰਵਾਉਣਗੇ। ਅਗਰ ਕਿਸੇ ਵੀ ਤਰ੍ਹਾਂ ਦੇ ਅਫਸਰਸ਼ਾਹੀ ਆ ਜਾਂ ਪ੍ਰਸ਼ਾਸਨ ਆ, ਉਹ ਸਾਡੇ ਕੰਮ ਨਹੀਂ ਕਰਦਾ ਤੇ ਫਿਰ ਉੱਥੇ ਜੋ ਵੀ ਐਕਸ਼ਨ ਲੀਕਣਾ ਪਿਆ ਉਹ ਲੀਕਾਂਗੇ ਹਰ ਤਰੀਕੇ ਨਾਲ, ਮਤਲਬ ਕਿਸੇ ਵੀ ਤਰ੍ਹਾਂ ਦੀ ਰਿਸ਼ਵਤ ਜਿਹੜੀ ਉਹ ਨਹੀਂ ਦਿੱਤੀ ਜਾਊਗੀ। ਸੋ ਇਹਨਾਂ ਮੁੱਦਿਆਂ ਤੇ, ਇਹਨਾਂ ਮਸਲਿਆਂ ਤੇ ਜਿਹੜੀ ਅੱਜ ਮੀਟਿੰਗ ਹੋਈ ਆ, ਉਹਦੇ ਵਿੱਚ ਮਤੇ ਪਾਸ ਕੀਤੇ ਗਏ ਆ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।